ਦੇਸ਼ ਨੂੰ ਸੰਬੋਧਨ ਹੋਣਾ ਜਿਹੜਾ ਆ G S T ਦੀਆਂ ਦੋ ਸਲੈਬਾਂ ਕੀਤੀਆਂ, ਕਿਉਂਕਿ ਉਹ ਦਿੱਲੀ 'ਚ ਪ੍ਰੋਗਰਾਮ ਆ ਤੇ ਵੱਡੀ ਗੱਲ ਆ, ਕੱਲ ਨੂੰ ਉਹ ਸਲੈਬ ਜਿਹੜੀਆਂ G S T ਦੀ ਸ਼ੁਰੂ ਹੋ ਜਾਣੀਆਂ। ਇਸੇ ਕਰਕੇ ਹੀ ਖਾਸ ਤੌਰ ਤੇ ਰੇਖਾ ਗੁਪਤਾ ਜੀ ਸਾਡੇ ਜਿਹੜੇ ਤੁਹਾਡੀ ਆਪਣੀ ਭੈਣ, ਆਪਣੀ ਤੁਹਾਡੀ ਬੇਟੀ ਆ, ਉਹਨਾਂ ਦੀ ਉਹ ਪ੍ਰਧਾਨ ਮੰਤਰੀ ਜੀ ਦੇ ਪ੍ਰਬੰਧਾਂ ਦੇ ਵਿੱਚ, ਕਿਉਂਕਿ ਦਿੱਲੀ ਦਾ ਮੁੱਖ ਮੰਤਰੀ ਜਿੱਥੇ ਲੋਕਾਂ ਦਾ ਤੇ ਬਾਕੀ ਵੀ ਉਹਨੂੰ ਕੰਮ ਬੜੇ ਦੇਖਣੇ ਪੈਂਦੇ ਆ। ਕੋਈ ਵੀ ਬਾਹਰਲਾ ਦੇਸ਼ ਤੋਂ ਆਉਂਦਾ ਤਾਂ ਉਹਨਾਂ ਨੂੰ ਹਾਜ਼ਰੀ ਲਾਉਣੀ ਪੈਂਦੀ ਹੈ, ਜੇ ਵੱਡੇ ਵੱਡੇ ਕੋਈ ਪ੍ਰੋਗਰਾਮ ਨੇ ਤਾਂ ਦਿੱਲੀ ਸੀਐਮ ਦੀ ਜ਼ਿੰਮੇਵਾਰੀ ਹੈ। ਤੇ ਇਸ ਕਰਕੇ ਉਹਨਾਂ ਨੇ ਮੈਨੂੰ ਖਾਸ ਤੌਰ ਤੇ ਹੁਕਮ ਕੀਤਾ ਵੀ ਪੰਜਾਬ ਦੇ ਹੋਣ ਨਾਤੇ ਅੱਜ ਜੇ ਪ੍ਰਧਾਨ ਮੰਤਰੀ ਜੀ ਦਾ ਇਹ ਪੰਜ ਵਜੇ ਪ੍ਰੋਗਰਾਮ ਨਾ ਹੁੰਦਾ ਤਾਂ ਉਹਨਾਂ ਨੇ ਹਰ ਹਾਲ ਉਰੇ ਪਹੁੰਚਣਾ ਸੀ। ਤੇ ਮੈਂ ਤੁਹਾਨੂੰ ਇਹ ਵੀ ਕਹਿ ਸਕਦਾ, ਉਹ ਤੁਹਾਡੇ ਆਪਣੇ ਨੇ, ਇੱਕ ਵਾਰ ਨਹੀਂ, ਕਿਉਂਕਿ ਜਿਸ ਤੇਜ਼ੀ ਨਾਲ ਉਹ ਕੰਮ ਕਰ ਰਹੇ ਆ, ਇੱਕ ਵਾਰ ਨਹੀਂ ਕਈ ਵਾਰ ਤੁਹਾਡੇ ਚ ਆਉਣਗੇ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾ ਕੇ ਜਾਂਦਾ, ਉਹ ਤੁਹਾਡਾ ਪਰਿਵਾਰ ਆ। ਤੇ ਉਹਨਾਂ ਦੇ ਮਨ 'ਚ ਇਹ ਬਹੁਤ ਵੱਡੀ ਪੀੜਾ ਸੀ ਵੀ ਜਦੋਂ ਇੱਕਦਮ ਇਹ ਪ੍ਰੋਗਰਾਮ ਉਹਨਾਂ ਨੂੰ ਕੈਂਸਲ ਕਰਨਾ ਪਿਆ ਪ੍ਰਧਾਨ ਮੰਤਰੀ ਜੀ ਦੇ ਪ੍ਰੋਗਰਾਮ ਕਰਕੇ, ਤੇ ਮੈਨੂੰ ਉਹਨਾਂ ਨੇ, ਮੇਰੀ ਵੱਡੀ ਭੈਣ ਨੇ, ਮੁੱਖ ਮੰਤਰੀ ਸਾਹਿਬ ਨੇ ਹੁਕਮ ਕੀਤਾ ਤੇ ਮੈਂ ਤੁਹਾਡੇ ਵਿੱਚ ਅੱਜ ਉਹਨਾਂ ਦੀ ਉਹ ਹਾਜ਼ਰੀ ਲਵਾਉਣਾ ਹੈ। ਉਹਨਾਂ ਦੇ ਸਾਡੇ ਸੰਜੀਵ ਕੁਮਾਰ ਗੁਪਤਾ ਜੀ ਤੇ ਸਾਰੇ ਸੀਨੀਅਰ ਸਾਡੇ ਮੰਡਲ ਪ੍ਰਧਾਨ, ਸਾਡੀ ਸਾਰੀ ਆਰਗੇਨਾਈਜੇਸ਼ਨ, ਤੁਹਾਡੀ ਸਾਰੀ ਸਭਾ ਦੇ ਮੇਰੇ ਰਿਸ਼ਤੇਦਾਰ ਗੋਗੀ ਭਾਈ ਜੀ, ਹੋਰ ਵੀ ਸਾਡੇ ਪੁਰਾਣੇ ਸਾਥੀ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਦੋਂ, ਕਿਉਂਕਿ ਕਈ ਵਾਰ ਗੱਲ ਜੁੜ ਜਾਂਦੀ ਹੈ, ਜਿਵੇਂ ਉਹਨਾਂ ਨੇ ਇਹ ਫੈਸਲਾ ਕੀਤਾ, ਬਹੁਤ ਬੜੀ ਗੱਲ ਆ। ਅੱਜ ਤੱਕ ਨਵੀਂ ਦਿੱਲੀ ਤੇ ਪੁਰਾਣੀ ਦਿੱਲੀ ਉਹਨਾਂ ਦੇ ਸਟੇਸ਼ਨਾਂ ਦਾ ਕੋਈ ਨਾਂ ਨਹੀਂ ਸੀ। ਮੈਂ ਵੀ ਕੁਝ ਸੋਚ ਰਿਹਾ ਸੀ ਜਦੋਂ ਮੇਰੇ ਕੋਲ ਰੇਲ ਮੰਤਰੀ ਦਾ ਮੈਂ ਮਿਨਿਸਟਰ ਬਣਿਆ ਤੇ ਕੁਝ ਕਰੀਏ, ਤੇ ਮੈਂ ਵੀ ਸਟੇਸ਼ਨਾਂ ਤੇ ਜਦੋਂ ਨਾਂ ਮੰਗਾ ਕੇ ਦੇਖਣ ਲੱਗਿਆ, ਇਹ ਪੁਰਾਣੀ ਥੋੜੀ ਜਿਹੀ ਗੱਲ ਆ, ਕੁਝ ਦਿਨਾਂ ਦੀ ਹੋਈ, ਕਿਉਂਕਿ ਗੁਰੂ ਮਹਾਰਾਜ ਦੇ ਪਵਿੱਤਰ ਦਿਹਾੜਾ ਆ ਰਿਹਾ ਸੀ, ਮੈਂ ਕੁਝ ਸੋਚ ਰਿਹਾ ਸੀ। ਉਹ ਕਹਿੰਦੇ ਜੀ ਪਰ ਇਹ ਨਵੀਂ ਜਿਹੜੀ ਪੁਰਾਣੀ ਦਿੱਲੀ ਸਟੇਸ਼ਨ ਆ ਉਹਦੇ ਬਾਰੇ ਨਾ ਤੁਸੀਂ ਕੋਈ ਕਿਤੇ ਸੋਚ ਲਿਓ ਵੀ ਆਹ ਕਾਗਜ਼ ਪਹਿਲਾਂ ਰੇਲਵੇ ਮਹਿਕਮੇ ਨੂੰ ਆਏ ਪਏ ਆ ਮੁੱਖ ਮੰਤਰੀ ਸਾਹਿਬ ਵੱਲੋਂ। ਇਹ ਐਵੇਂ ਨਹੀਂ ਹੁੰਦਾ ਜੇ ਮੈਂ ਅੱਜ ਰੇਲ ਮੰਤਰੀ ਹਾਂ ਤੇ ਮੈਂ ਇੱਥੇ ਅਨਾਉਂਸ ਕਰ ਜਾਵਾਂ ਵੀ ਅੱਜ ਮੁਕਤਸਰ ਸਾਹਿਬ ਦਾ ਰੇਲਵੇ ਸਟੇਸ਼ਨ ਦਾ ਆਹ ਨਾਂ ਹੋਊਗਾ। ਨਹੀਂ, ਪਹਿਲਾਂ ਸੂਬੇ ਦੇ ਮੁੱਖ ਮੰਤਰੀ ਨੂੰ ਸੂਬੇ ਦੇ ਮੁੱਖ ਮੰਤਰੀ ਨੂੰ, ਸਾਡੇ ਪ੍ਰਧਾਨ ਜੀ ਬੈਠੇ ਆ ਫਰੀਦਕੋਟ ਦੇ, ਸਾਡੇ ਹੋਰ ਵੀ ਨੌਜਵਾਨ ਸਾਥੀ ਬੈਠੇ ਆ ਨਾਲ। ਮੈਂ ਇਹ ਗੱਲ ਕਹਿ ਰਿਹਾ ਸੀ ਵੀ ਪਹਿਲਾਂ ਮੁੱਖ ਮੰਤਰੀ ਸਾਹਿਬ ਆਪਣੀ ਕੈਬਨਿਟ ਦੇ ਵਿੱਚ ਫੈਸਲਾ ਕਰਨਗੇ, ਕਿਸੇ ਵੀ ਸੂਬੇ ਦੇ ਜੇ ਹੋਣ, ਚਾਹੇ ਕੋਈ ਪਿੰਡ ਦਾ ਨਾਮ ਬਦਲਣਾ, ਚਾਹੇ ਕੋਈ ਨਾਂ ਲਾਉਣਾ, ਉਹ ਕਿਹਨੂੰ ਭੇਜਣਗੇ? ਹੋਮ ਮਿਨਿਸਟਰੀ ਨੂੰ। ਹੋਮ ਮਿਨਿਸਟਰੀ ਇਸ ਵੇਲੇ ਸਾਡੇ ਅਮਿਤ ਸ਼ਾਹ ਜੀ ਨੇ ਦੇਸ਼ ਦੇ, ਉਹਨਾਂ ਕੋਲੇ ਫਾਈਲ ਜਾਊਗੀ, ਫੇਰ ਉਹਨਾਂ ਤੋਂ ਫਾਈਲ ਕਲੀਅਰ ਹੋ ਕੇ ਫੇਰ ਰੇਲ ਮਿਨਿਸਟਰੀ ਕੋਲ, ਫੇਰ ਸਾਡੇ ਕੋਲ ਆਊਗੀ। ਤੇ ਹੁਣ ਉਹ ਫਾਈਲ ਆ ਜਿਹੜੀ ਉਹ ਸਾਡੇ ਕੋਲ ਆਈ ਪਈ ਆ, ਤੇ ਉਹ ਕਈ ਤਰੀਕਾਂ ਦਿਨ ਦੇਖਣਗੇ ਵੀ ਪ੍ਰਧਾਨ ਮੰਤਰੀ ਜੀ ਕਦੋਂ ਉਹਨਾਂ ਤੋਂ ਤਰੀਕ, ਕਦੋਂ ਉਹਨਾਂ ਤੋਂ ਡੇਟ ਮਿਲਦੀ ਆ, ਤੇ ਉਦੋਂ ਬਾਅਦ ਉਹਦੀ ਅਨਾਉਂਸਮੈਂਟ ਆ ਜਿਹੜੀ ਜੋ ਮੁੱਖ ਮੰਤਰੀ ਜੀ ਨੇ ਕੀਤੀ ਹੋਈ ਆ, ਤੇ ਉਦੋਂ ਬਾਅਦ ਉਹ ਵੱਡਾ ਪਵਿੱਤਰ ਦਿਹਾੜਾ ਜਿਹੜਾ ਇਹ ਕੋਈ ਸਮਾਗਮ ਦਾ ਤਰੀਕ ਕੱਢੀ ਜਾਊਗੀ। ਇਹ ਬੜੀ ਵੱਡੀ ਗੱਲ ਆ, ਉਹਨਾਂ ਲਈ ਕੋਈ ਬੜੀ ਗੱਲ ਨਹੀਂ ਗੀ, ਉਹਨਾਂ ਨੂੰ ਨਾਂ ਨਾਲ ਉਹ ਬਹੁਤ ਬੜੇ ਨੇ, ਪਰ ਇਹ ਸਾਡੇ ਲਈ ਮਾਣ ਦੀ ਗੱਲ ਆ, ਅਗਲੀਆਂ ਪੀੜ੍ਹੀਆਂ ਲਈ ਮਾਣ ਦੀ ਗੱਲ ਆ ਵੀ ਹਮੇਸ਼ਾ ਇਹਨਾਂ ਨੂੰ ਯਾਦ ਰੱਖਿਆ ਜਾਊ। ਕੋਈ ਵੀ ਦੁਨੀਆ ਤੋਂ ਦਿੱਲੀ ਦੇ ਵਰਗੇ ਰੇਲਵੇ ਸਟੇਸ਼ਨ ਤੇ ਆਏਗਾ ਤਾਂ ਉਹ ਪਹਿਲਾਂ ਦੇਖੇਗਾ ਵੀ ਇਹ ਇਹਨਾਂ ਦੇ ਦਰਸ਼ਨ ਹੋਣਗੇ। ਦਰਸ਼ਨ ਤੋਂ ਬਾਅਦ ਹਰੇਕ ਆਦਮੀ ਉੱਥੋਂ ਅਸ਼ੀਰਵਾਦ ਲੈ ਕੇ ਟ੍ਰੇਨ 'ਚੋਂ ਚੜ੍ਹੇਗਾ ਤੇ ਟ੍ਰੇਨ 'ਚੋਂ ਉਤਰੇਗਾ, ਤੇ ਉਹਦਾ ਵੀ ਭਲਾ ਹੋਊਗਾ। ਉਸ ਤੋਂ ਬਾਅਦ ਇਹ ਗੱਲ ਠੀਕ ਆ, ਜਿਵੇਂ ਕਹੀ ਜਿਹੜਾ ਆਪਣਾ ਭਾਈਚਾਰਾ ਨਾ, ਇਹ ਜਿਵੇਂ ਬੜੇ ਡਾਕਟਰ ਟ੍ਰੇਨਡ ਹੁੰਦੇ ਨਾ, ਕਈ ਵਾਰ ਉਹ ਬੱਚਾ ਰੋਂਦਾ ਹੈ ਪਰ ਪਤਾ ਨਹੀਂ ਲੱਗਣ ਦਿੰਦੇ ਕਿ ਉਹ ਟੀਕਾ ਕਿੱਥੇ ਲੱਗ ਗਿਆ, ਕੋਈ ਦਰਦ ਨਹੀਂ ਹੁੰਦਾ। ਤੁਸੀਂ ਸਾਰੇ ਮੈਂ ਸਮਝਦਾ ਇਸ ਤਰੀਕੇ ਨਾਲ ਕੋਈ ਬੋਲ ਕੇ ਨਹੀਂ, ਕੋਈ ਗਾ ਕੇ ਨਹੀਂ, ਕੋਈ ਇੱਕ ਰੁਪਏ ਦੀ ਸੇਵਾ ਨਹੀਂ ਕਰਦਾ, ਉਹ ਕਰੋੜ ਰੁਪਏ ਦਾ ਜਿਹੜਾ ਉਹ ਮਸ਼ਹੂਰੀ ਕਰ ਲੈਂਦਾ। ਪਰ ਆਪਣਾ ਸਮਾਜ ਆ ਜਿਹੜਾ, ਮੈਂ ਸਮਝਦਾ ਕਰੋੜਾਂ ਦੀ ਇੰਨੀਆਂ ਸੰਸਥਾਵਾਂ, ਚੈਰੀਟੇਬਲ ਹਸਪੀਟਲ ਲਾ ਲਓ, ਲੋਕਾਂ ਲਈ ਹੋਰ ਕੋਈ ਮੁਸੀਬਤ ਆ ਜਾਏ ਉਹਦੇ ਲਈ ਲਾ ਲਓ, ਚੁਟਕੀਆਂ ਦੇ ਨਾਲ ਜਿਹੜਾ ਉਹ ਤੁਸੀਂ ਪ੍ਰਬੰਧ ਕਰ ਲੈਂਦੇ ਹੋ। ਚਾਹੇ ਕੋਈ ਪਵਿੱਤਰ ਦਿਹਾੜੇ ਹੋਣ ਉਹਦੇ ਲਈ, ਚਾਹੇ ਸਾਡੇ ਮੰਦਰ ਹੋਣ, ਚਾਹੇ ਸਾਡੇ ਹੋਰ ਕਾਰਜ ਹੋਣ। ਇਹ ਬਜ਼ੁਰਗ ਜਿਹੜੇ ਬੈਠੇ ਆ, ਮੈਂ ਦੇਖ ਰਿਹਾ ਸੀ ਹੁਣੀ ਇੱਕ ਬਜ਼ੁਰਗਾਂ ਬਾਰੇ ਜਿਨ੍ਹਾਂ ਨੇ ਉੱਨੀ ਸੌ ਪੰਜਾਹ 'ਚ ਇੱਧਰ ਬੈਠੇ, ਜਿਨ੍ਹਾਂ ਨੇ ਉੱਨੀ ਸੌ ਪੰਜਾਹ 'ਚ ਅਗਰਵਾਲ ਸਭਾ ਜਿਹੜੀ ਉਹ ਬਣਾਈ ਸੀ, ਤੇ ਮੈਂ ਅੱਜ ਉਹਨਾਂ ਦੇ ਸਾਰੇ ਬਾਕੀ ਵੀ ਸਾਡੇ ਬਜ਼ੁਰਗ ਬੈਠੇ ਨੇ, ਹੋਰ ਬੈਠੇ ਆ, ਤੁਹਾਨੂੰ ਜ਼ਰੂਰ ਇਸ ਗੱਲ ਦੇ ਸਜਦਾ ਕਰਦੇ ਆ, ਸਲੂਟ ਕਰਦੇ ਆ। ਤੇ ਉਹ ਤੁਹਾਡਾ ਬੂਟਾ ਲਾਇਆ ਹੋਇਆ ਅੱਜ ਸਾਰੇ ਪੰਜਾਬ ਦੇ ਵਿੱਚ ਮੈਂ ਸਮਝਦਾ ਹਜ਼ਾਰਾਂ ਸਭਾ ਹੋਣਗੀਆਂ।
ਮੋਦੀ ਜੀ ਨੇ ਅੱਜ ਦੇਸ਼ ਨੂੰ ਸੰਬੋਧਨ ਹੋਣਾ ਜਿਹੜਾ ਅੱਜ G S T ਦੀਆਂ ਦੋ ਸਲੈਬਾਂ ਕੀਤੀਆਂ, ਕਿਉਂਕਿ ਉਹ ਦਿੱਲੀ 'ਚ ਪ੍ਰੋਗਰਾਮ ਆ ਤੇ ਵੱਡੀ ਗੱਲ ਆ, ਕੱਲ੍ਹ ਨੂੰ ਉਹ ਸਲੈਬ ਜਿਹੜੀਆਂ G S T ਦੀ ਸ਼ੁਰੂ ਹੋ ਜਾਣੀ ਆ। ਇਸੇ ਕਰਕੇ ਹੀ ਖਾਸ ਤੌਰ ਤੇ ਰੇਖਾ ਗੁਪਤਾ ਜੀ ਸਾਡੇ ਜਿਹੜੇ ਤੁਹਾਡੀ ਆਪਣੀ ਭੈਣ, ਆਪਣੀ ਤੁਹਾਡੀ ਬੇਟੀ ਆ, ਉਹਨਾਂ ਦੀ ਉਹ ਪ੍ਰਧਾਨ ਮੰਤਰੀ ਜੀ ਦੇ ਪ੍ਰਬੰਧਾਂ ਦੇ ਵਿੱਚ, ਕਿਉਂਕਿ ਦਿੱਲੀ ਦਾ ਮੁੱਖ ਮੰਤਰੀ ਜਿੱਥੇ ਲੋਕਾਂ ਦਾ ਤੇ ਬਾਕੀ ਵੀ ਉਹਨੂੰ ਕੰਮ ਬੜੇ ਦੇਖਣੇ ਪੈਂਦੇ ਆ। ਕੋਈ ਵੀ ਬਾਹਰਲਾ ਦੇਸ਼ ਤੋਂ ਆਉਂਦਾ ਤਾਂ ਉਹਨਾਂ ਨੂੰ ਹਾਜ਼ਰੀ ਲਾਉਣੀ ਪੈਂਦੀ ਹੈ, ਜੇ ਵੱਡੇ ਵੱਡੇ ਕੋਈ ਪ੍ਰੋਗਰਾਮ ਨੇ ਤਾਂ ਦਿੱਲੀ ਸੀਐਮ ਦੀ ਜ਼ਿੰਮੇਵਾਰੀ ਹੈ। ਤੇ ਇਸ ਕਰਕੇ ਉਹਨਾਂ ਨੇ ਮੈਨੂੰ ਖਾਸ ਤੌਰ ਤੇ ਹੁਕਮ ਕੀਤਾ ਵੀ ਪੰਜਾਬ ਦੇ ਹੋਣ ਨਾਤੇ ਅੱਜ ਜੇ ਪ੍ਰਧਾਨ ਮੰਤਰੀ ਜੀ ਦਾ ਇਹ ਪੰਜ ਵਜੇ ਪ੍ਰੋਗਰਾਮ ਨਾ ਹੁੰਦਾ ਤਾਂ ਉਹਨਾਂ ਨੇ ਹਰ ਹਾਲ ਉਰੇ ਪਹੁੰਚਣਾ ਸੀ। ਤੇ ਮੈਂ ਤੁਹਾਨੂੰ ਇਹ ਵੀ ਕਹਿ ਸਕਦਾ, ਉਹ ਤੁਹਾਡੇ ਆਪਣੇ ਨੇ, ਇੱਕ ਵਾਰ ਨਹੀਂ, ਕਿਉਂਕਿ ਜਿਸ ਤੇਜ਼ੀ ਨਾਲ ਉਹ ਕੰਮ ਕਰ ਰਹੇ ਆ, ਇੱਕ ਵਾਰ ਨਹੀਂ ਕਈ ਵਾਰ ਤੁਹਾਡੇ ਚ ਆਉਣਗੇ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾ ਕੇ ਜਾਂਦਾ, ਉਹ ਤੁਹਾਡਾ ਪਰਿਵਾਰ ਆ। ਤੇ ਉਹਨਾਂ ਦੇ ਮਨ 'ਚ ਇਹ ਬਹੁਤ ਵੱਡੀ ਪੀੜਾ ਸੀ ਵੀ ਜਦੋਂ ਇੱਕਦਮ ਇਹ ਪ੍ਰੋਗਰਾਮ ਉਹਨਾਂ ਨੂੰ ਕੈਂਸਲ ਕਰਨਾ ਪਿਆ ਪ੍ਰਧਾਨ ਮੰਤਰੀ ਜੀ ਦੇ ਪ੍ਰੋਗਰਾਮ ਕਰਕੇ, ਤੇ ਮੈਨੂੰ ਉਹਨਾਂ ਨੇ, ਮੇਰੀ ਵੱਡੀ ਭੈਣ ਨੇ, ਮੁੱਖ ਮੰਤਰੀ ਸਾਹਿਬ ਨੇ ਹੁਕਮ ਕੀਤਾ ਤੇ ਮੈਂ ਤੁਹਾਡੇ ਵਿੱਚ ਅੱਜ ਉਹਨਾਂ ਦੀ ਉਹ ਹਾਜ਼ਰੀ ਲਵਾਉਣ ਆਇਆ। ਉਹਨਾਂ ਦੇ ਸਾਡੇ ਸੰਜੀਵ ਕੁਮਾਰ ਗੁਪਤਾ ਜੀ ਤੇ ਸਾਰੇ ਸੀਨੀਅਰ ਸਾਡੇ ਮੰਡਲ ਪ੍ਰਧਾਨ, ਸਾਡੀ ਸਾਰੀ ਆਰਗੇਨਾਈਜੇਸ਼ਨ, ਤੁਹਾਡੀ ਸਾਰੀ ਸਭਾ ਦੇ ਮੇਰੇ ਰਿਸ਼ਤੇਦਾਰ ਗੋਗੀ ਭਾਈ ਜੀ, ਹੋਰ ਵੀ ਸਾਡੇ ਪੁਰਾਣੇ ਸਾਥੀ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਦੋਂ, ਕਿਉਂਕਿ ਕਈ ਵਾਰ ਗੱਲ ਜੁੜ ਜਾਂਦੀ ਹੈ, ਜਿਵੇਂ ਉਹਨਾਂ ਨੇ ਇਹ ਫੈਸਲਾ ਕੀਤਾ, ਬਹੁਤ ਬੜੀ ਗੱਲ ਆ। ਅੱਜ ਤੱਕ ਨਵੀਂ ਦਿੱਲੀ ਤੇ ਪੁਰਾਣੀ ਦਿੱਲੀ ਉਹਨਾਂ ਦੇ ਸਟੇਸ਼ਨਾਂ ਦਾ ਕੋਈ ਨਾਂ ਨਹੀਂ ਸੀ। ਮੈਂ ਵੀ ਕੁਝ ਸੋਚ ਰਿਹਾ ਸੀ ਜਦੋਂ ਮੇਰੇ ਕੋਲ ਰੇਲ ਮੰਤਰੀ ਦਾ ਮੈਂ ਮਿਨਿਸਟਰ ਬਣਿਆ ਤੇ ਕੁਝ ਕਰੀਏ। ਤੇ ਮੈਂ ਵੀ ਸਟੇਸ਼ਨਾਂ ਤੇ ਜਦੋਂ ਨਾਂ ਮੰਗਾ ਕੇ ਦੇਖਣ ਲੱਗਿਆ, ਇਹ ਪੁਰਾਣੀ ਥੋੜੀ ਜਿਹੀ ਗੱਲ ਆ, ਕੁਝ ਦਿਨਾਂ ਦੀ ਹੋਈ, ਕਿਉਂਕਿ ਗੁਰੂ ਮਹਾਰਾਜ ਦੇ ਪਵਿੱਤਰ ਦਿਹਾੜਾ ਆ ਰਿਹਾ ਸੀ, ਮੈਂ ਕੁਝ ਸੋਚ ਰਿਹਾ ਸੀ। ਉਹ ਕਹਿੰਦੇ ਜੀ ਪਰ ਇਹ ਨਵੀਂ ਜਿਹੜੀ ਪੁਰਾਣੀ ਦਿੱਲੀ ਸਟੇਸ਼ਨ ਆ, ਉਹਦੇ ਬਾਰੇ ਨਾ ਤੁਸੀਂ ਕੋਈ ਕਿਤੇ ਸੋਚ ਲਿਓ ਵੀ ਆਹ ਕਾਗਜ਼ ਪਹਿਲਾਂ ਰੇਲਵੇ ਮਹਿਕਮੇ ਨੂੰ ਆਏ ਪਏ ਆ ਮੁੱਖ ਮੰਤਰੀ ਸਾਹਿਬ ਵੱਲੋਂ। ਇਹ ਐਵੇਂ ਨਹੀਂ ਹੁੰਦਾ। ਜੇ ਮੈਂ ਅੱਜ ਰੇਲ ਮੰਤਰੀ ਆ ਤੇ ਮੈਂ ਇੱਥੇ ਅਨਾਉਂਸ ਕਰ ਜਾਵਾਂ ਵੀ ਅੱਜ ਮੁਕਤਸਰ ਸਾਹਿਬ ਦਾ ਰੇਲਵੇ ਸਟੇਸ਼ਨ ਦਾ ਆਹ ਨਾਂ ਹੋਊਗਾ, ਨਹੀਂ। ਪਹਿਲਾਂ ਸੂਬੇ ਦੇ ਮੁੱਖ ਮੰਤਰੀ ਨੂੰ, ਸੂਬੇ ਦੇ ਮੁੱਖ ਮੰਤਰੀ ਨੂੰ, ਸਾਡੇ ਪ੍ਰਧਾਨ ਜੀ ਬੈਠੇ ਆ ਫਰੀਦਕੋਟ ਦੇ, ਸਾਡੇ ਹੋਰ ਵੀ ਨੌਜਵਾਨ ਸਾਥੀ ਬੈਠੇ ਆ ਨਾਲ। ਮੈਂ ਇਹ ਗੱਲ ਕਹਿ ਰਿਹਾ ਸੀ ਵੀ ਪਹਿਲਾਂ ਮੁੱਖ ਮੰਤਰੀ ਸਾਹਿਬ ਆਪਣੀ ਕੈਬਨਿਟ ਦੇ ਵਿੱਚ ਫੈਸਲਾ ਕਰਨਗੇ, ਕਿਸੇ ਵੀ ਸੂਬੇ ਦੇ ਜੇ ਹੋਣ, ਚਾਹੇ ਕੋਈ ਪਿੰਡ ਦਾ ਨਾਮ ਬਦਲਣਾ, ਚਾਹੇ ਕੋਈ ਨਾਂ ਲਾਉਣਾ, ਉਹ ਕਿਹਨੂੰ ਭੇਜਣਗੇ? ਹੋਮ ਮਿਨਿਸਟਰੀ ਨੂੰ। ਹੋਮ ਮਿਨਿਸਟਰੀ ਇਸ ਵੇਲੇ ਸਾਡੇ ਅਮਿਤ ਸ਼ਾਹ ਜੀ ਨੇ ਦੇਸ਼ ਦੇ, ਉਹਨਾਂ ਕੋਲੇ ਫਾਈਲ ਜਾਊਗੀ, ਫੇਰ ਉਹਨਾਂ ਤੋਂ ਫਾਈਲ ਕਲੀਅਰ ਹੋ ਕੇ ਫੇਰ ਰੇਲ ਮਿਨਿਸਟਰੀ ਕੋਲ, ਫੇਰ ਸਾਡੇ ਕੋਲ ਆਊਗੀ। ਤੇ ਹੁਣ ਉਹ ਫਾਈਲ ਆ ਜਿਹੜੀ ਉਹ ਸਾਡੇ ਕੋਲ ਆਈ ਪਈ ਆ, ਤੇ ਉਹ ਕਈ ਤਰੀਕਾਂ ਦਿਨ ਦੇਖਣਗੇ ਵੀ ਪ੍ਰਧਾਨ ਮੰਤਰੀ ਜੀ ਕਦੋਂ ਉਹਨਾਂ ਤੋਂ ਤਰੀਕ, ਕਦੋਂ ਉਹਨਾਂ ਤੋਂ ਡੇਟ ਮਿਲਦੀ ਆ, ਤੇ ਉਦੋਂ ਬਾਅਦ ਉਹਦੀ ਅਨਾਉਂਸਮੈਂਟ ਆ ਜਿਹੜੀ ਜੋ ਮੁੱਖ ਮੰਤਰੀ ਜੀ ਨੇ ਕੀਤੀ ਹੋਈ ਆ, ਤੇ ਉਦੋਂ ਬਾਅਦ ਉਹ ਵੱਡਾ ਪਵਿੱਤਰ ਦਿਹਾੜਾ ਜਿਹੜਾ ਇਹ ਕੋਈ ਸਮਾਗਮ ਦਾ ਤਰੀਕ ਕੱਢੀ ਜਾਊਗੀ। ਇਹ ਬੜੀ ਵੱਡੀ ਗੱਲ ਆ, ਉਹਨਾਂ ਲਈ ਕੋਈ ਬੜੀ ਗੱਲ ਨਹੀਂ ਗੀ, ਉਹਨਾਂ ਨੂੰ ਨਾਂ ਨਾਲ ਉਹ ਬਹੁਤ ਬੜੇ ਨੇ, ਪਰ ਇਹ ਸਾਡੇ ਲਈ ਮਾਣ ਦੀ ਗੱਲ ਆ, ਅਗਲੀਆਂ ਪੀੜ੍ਹੀਆਂ ਲਈ ਮਾਣ ਦੀ ਗੱਲ ਆ ਵੀ ਹਮੇਸ਼ਾ ਇਹਨਾਂ ਨੂੰ ਯਾਦ ਰੱਖਿਆ ਜਾਊ। ਕੋਈ ਵੀ ਦੁਨੀਆ ਤੋਂ ਦਿੱਲੀ ਦੇ ਵਰਗੇ ਰੇਲਵੇ ਸਟੇਸ਼ਨ ਤੇ ਆਏਗਾ ਤਾਂ ਉਹ ਪਹਿਲਾਂ ਦੇਖੇਗਾ ਵੀ ਇਹ ਇਹਨਾਂ ਦੇ ਦਰਸ਼ਨ ਹੋਣਗੇ। ਦਰਸ਼ਨ ਤੋਂ ਬਾਅਦ ਹਰੇਕ ਆਦਮੀ ਉੱਥੋਂ ਅਸ਼ੀਰਵਾਦ ਲੈ ਕੇ ਟ੍ਰੇਨ 'ਚੋਂ ਚੜ੍ਹੇਗਾ ਤੇ ਟ੍ਰੇਨ 'ਚੋਂ ਉਤਰੇਗਾ, ਤੇ ਉਹਦਾ ਵੀ ਭਲਾ ਹੋਊਗਾ। ਉਸ ਤੋਂ ਬਾਅਦ ਇਹ ਗੱਲ ਠੀਕ ਆ, ਜਿਵੇਂ ਕਹੀ ਜਿਹੜਾ ਆਪਣਾ ਭਾਈਚਾਰਾ ਨਾ, ਇਹ ਜਿਵੇਂ ਬੜੇ ਡਾਕਟਰ ਟ੍ਰੇਨਡ ਹੁੰਦੇ ਨਾ, ਕਈ ਵਾਰ ਉਹ ਬੱਚਾ ਰੋਂਦਾ ਹੈ ਪਰ ਪਤਾ ਨਹੀਂ ਲੱਗਣ ਦਿੰਦੇ ਕਿ ਉਹ ਟੀਕਾ ਕਿੱਥੇ ਲੱਗ ਗਿਆ, ਕੋਈ ਦਰਦ ਨਹੀਂ ਹੁੰਦਾ। ਤੁਸੀਂ ਸਾਰੇ ਮੈਂ ਸਮਝਦਾ ਇਸ ਤਰੀਕੇ ਨਾਲ ਕੋਈ ਬੋਲ ਕੇ ਨਹੀਂ, ਕੋਈ ਗਾ ਕੇ ਨਹੀਂ, ਕੋਈ ਇੱਕ ਰੁਪਏ ਦੀ ਸੇਵਾ ਨਹੀਂ ਕਰਦਾ, ਉਹ ਕਰੋੜ ਰੁਪਏ ਦਾ ਜਿਹੜਾ ਉਹ ਮਸ਼ਹੂਰੀ ਕਰ ਲੈਂਦਾ। ਪਰ ਆਪਣਾ ਸਮਾਜ ਆ ਜਿਹੜਾ, ਮੈਂ ਸਮਝਦਾ ਕਰੋੜਾਂ ਦੀ ਇੰਨੀਆਂ ਸੰਸਥਾਵਾਂ, ਚੈਰੀਟੇਬਲ ਹਸਪੀਟਲ ਲਾ ਲਓ, ਲੋਕਾਂ ਲਈ ਹੋਰ ਕੋਈ ਮੁਸੀਬਤ ਆ ਜਾਏ ਉਹਦੇ ਲਈ ਲਾ ਲਓ, ਚੁਟਕੀਆਂ ਦੇ ਨਾਲ ਜਿਹੜਾ ਉਹ ਤੁਸੀਂ ਪ੍ਰਬੰਧ ਕਰ ਲੈਂਦੇ ਹੋ। ਚਾਹੇ ਕੋਈ ਪਵਿੱਤਰ ਦਿਹਾੜੇ ਹੋਣ ਉਹਦੇ ਲਈ, ਚਾਹੇ ਸਾਡੇ ਮੰਦਰ ਹੋਣ, ਚਾਹੇ ਸਾਡੇ ਹੋਰ ਕਾਰਜ ਹੋਣ। ਇਹ ਬਜ਼ੁਰਗ ਜਿਹੜੇ ਬੈਠੇ ਆ, ਮੈਂ ਦੇਖ ਰਿਹਾ ਸੀ ਹੁਣੀ।